ਭਾਰਤ ਪਾਕਿਸਤਾਨ ਦੇ ਵਿੱਚ ਵਧਦੇ ਹੋਏ ਤਣਾਅ ਨੂੰ ਲੈ ਕੇ ਜਿੱਥੇ ਪੂਰੇ ਭਾਰਤ ਦੇ ਵਿੱਚ ਬਲੈਕ ਆਊਟ ਕੀਤੇ ਜਾਣੇ ਨੇ, ਤਾਂ ਅੱਜ ਭਾਰਤ ਦੇ ਸਭ ਜਗ੍ਹਾ ਦੇ ਉੱਤੇ ਮੌਕ ਡਰਿਲ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਤੋਂ ਦਿਖਾ ਰਹੇ ਹਾਂ, ਜਿੱਥੇ ਚਾਰ ਵਜੇ ਮੌਕ ਡਰਿਲ ਦਾ ਜਿਹੜਾ ਸਮਾਂ ਨਿਯਤ ਕੀਤਾ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਆਵਾਜ਼ ਵੀ ਸੁਣ ਸਕਦੇ ਹੋ ਕਿ ਜਿਹੜੀ ਮੌਕ ਡਰਿਲ ਆ ਉਹ ਚਾਰ ਵਜੇ ਦਾ ਸਮਾਂ ਦਿੱਤਾ ਗਿਆ ਸੀ, ਤਾਂ ਉਸ ਨੂੰ ਜਿਹੜਾ ਲਗਭਗ ਸਟਾਰਟ ਕਰ ਦਿੱਤਾ ਗਿਆ ਹੈ। ਇਸ ਵੇਲੇ ਤਸਵੀਰਾਂ ਅੰਮ੍ਰਿਤਸਰ ਹਾਲ ਬਾਜ਼ਾਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਮੌਕ ਡਰਿਲ ਕਰਨ ਦਾ ਮਕਸਦ ਕੀ ਸੀ? ਮੌਕ ਡਰਿਲ ਕਰਨ ਦਾ ਮਕਸਦ ਇਹ ਸੀ ਕਿ ਜਦੋਂ ਵੀ ਇਸ ਤੋਂ ਬਾਅਦ, ਯਾਨੀ ਕਿ ਜੋ ਅੱਜ ਸਾਇਰਨ ਵੱਜਿਆ, ਅਗਰ ਇਸ ਤੋਂ ਬਾਅਦ ਸਾਇਰਨ ਵੱਜਦਾ ਤਾਂ ਲੋਕ ਆਪਣੇ ਘਰਾਂ ਤੋਂ ਬਾਹਰ ਆ ਜਾਣ, ਕਿਸੇ ਸੁਰੱਖਿਅਤ ਜਗ੍ਹਾ ਦੇ ਉੱਤੇ ਪਹੁੰਚਣ। ਅਗਰ ਉਹ ਘਰ ਦੇ ਵਿੱਚ ਮੌਜੂਦ ਨੇ ਤਾਂ ਕੋਸ਼ਿਸ਼ ਕਰਨ ਕਿ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਸੁਰੱਖਿਅਤ ਕਰਨ। ਅਗਰ ਘਰ ਤੋਂ ਬਾਹਰ ਨੇ ਤਾਂ ਕਿਸੇ ਨਾ ਕਿਸੇ ਦਰਖਤ ਦੇ ਹੇਠ ਜਾ ਕੇ ਬੈਠ ਜਾਣ। ਅਗਰ ਤੁਸੀਂ ਗੱਡੀ ਚਲਾ ਰਹੇ ਹੋ ਜਾਂ ਕੁਝ ਵੀ, ਤਾਂ ਉਸ ਨੂੰ ਸਾਈਡ ਦੇ ਉੱਤੇ ਪਾਰਕ ਕਰਕੇ ਆਪਣੇ ਆਪ ਨੂੰ ਸੇਫ ਕਰੋ। ਇਸ ਤੋਂ ਬਾਅਦ ਰਾਤ ਨੂੰ ਜੋ ਸਾਢੇ ਦਸ ਤੋਂ ਗਿਆਰਾਂ ਵਜੇ ਜੋ ਬਲੈਕ ਆਊਟ ਕੀਤਾ ਜਾਣਾ ਹੈ, ਬਲੈਕ ਆਊਟ ਜੋ ਹੈ ਉਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ। ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਜਦੋਂ ਵੀ ਇਸ ਤੋਂ ਅੱਗੇ ਸਾਇਰਨ ਵੱਜਦਾ ਤਾਂ ਜਦੋਂ ਵੀ ਤੁਸੀਂ ਫਾਇਰ ਬ੍ਰਿਗੇਡ ਦੀ ਗੱਡੀ ਦੇਖਦੇ ਹੋ ਜਾਂ ਕੋਈ ਵੀ ਐਮਰਜੈਂਸੀ ਸੇਵਾ ਜਿਸ ਦੇ ਵਿੱਚ ਡਾਕਟਰੀ ਸਹਾਇਤਾ ਵੀ ਆ, ਤਾਂ ਤੁਰੰਤ ਉਸ ਨੂੰ ਲੰਘਣ ਦੇ ਲਈ ਜਗ੍ਹਾ ਦਿਓ, ਕਿਉਂਕਿ ਅੱਜ ਜੋ ਮੌਕ ਡਰਿਲ ਕੀਤੀ ਗਈ ਆ, ਜੋ ਅੱਜ ਸਾਇਰਨ ਵਜਾ ਕੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਅਗਰ ਅੱਜ ਤੋਂ ਬਾਅਦ ਇਸ ਤਰੀਕੇ ਦਾ ਸਾਇਰਨ ਵੱਜਦਾ ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜੋ ਜੰਗ ਹੈ ਉਹ ਸਟਾਰਟ ਹੋ ਚੁੱਕੀ ਹੈ। ਤਾਂ ਇਸ ਵੇਲੇ ਅਸੀਂ ਹਾਲ ਬਾਜ਼ਾਰ ਦੇ ਬਾਹਰ ਮੌਜੂਦ ਹਾਂ। ਚਾਰ ਵਜੇ ਜੋ ਮੌਕ ਡਰਿਲ ਦਾ ਸਮਾਂ ਨਿਯਤ ਕੀਤਾ ਗਿਆ ਸੀ, ਸਾਇਰਨ ਵਜਾ ਕੇ ਜੋ ਇੱਕ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕੀਤੀ ਗਈ ਸੀ।
ਜੋ ਅੱਜ ਚਾਰ ਵਜੇ ਮੌਕ ਡਰਿਲ ਦਾ ਸਮਾਂ ਕੀਤਾ ਗਿਆ ਸੀ, ਹਾਲਾਤ ਕਿਸ ਤਰ੍ਹਾਂ ਦੇ ਤਣਾਅਪੂਰਵ ਬਣ ਕੇ ਹੋਏ ਨੇ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ, ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ ਜੀ। ਸਾਰਾ ਹਿੰਦੁਸਤਾਨ ਮੋਦੀ ਸਾਹਿਬ ਨਾਲ ਹੈਗਾ। ਜਿਹੜੀ ਕਾਰਵਾਈ ਅੱਜ ਹੋਈ ਹੈ, ਲੋਕੀ ਬੜੇ ਖੁਸ਼ ਹੈ, ਉਹ ਨਿਸ਼ਚਿਤ ਹੈਗੇ ਨੇ। ਲੇਕਿਨ ਮੈਂ ਇਹ ਕਹਿਣਾ ਚਾਹਾਂਗਾ, ਇੱਕ ਟ੍ਰੇਲਰ ਹੈਗਾ, ਫਿਲਮ ਅਜੇ ਬਾਕੀ ਹੈ। ਪਾਕਿਸਤਾਨ ਨੂੰ ਸਬਕ ਸਿਖਾਉਣਾ ਅੱਜ ਛੋਟਾ ਜਿਹਾ ਆ ਗਿਆ, ਬਾਕੀ ਇਹ ਦੋ ਤਿੰਨ ਦਿਨਾਂ 'ਚ ਅਸੀਂ ਆਪਣੇ ਹਮਲੇ ਜਾਰੀ ਰੱਖਾਂਗੇ।
ਨਹੀਂ, ਤੁਹਾਨੂੰ ਲੱਗਦਾ ਕਿ ਜੰਗ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ।
ਇਸ ਤੋਂ ਪਹਿਲਾਂ ਤੁਸੀਂ ਕੋਈ ਜੰਗ ਦੇਖੀ ਹੈ?
ਉੱਨੀ ਸੌ ਇਕਹੱਤਰ ਜੰਗ ਦੇਖੀ ਹੈ ਜੀ।
ਤੁਸੀਂ ਕਿੰਨੇ ਕੋ, ਮਤਲਬ ਏਜ ਕੀ ਸੀ ਤੁਹਾਡੀ?
ਚਾਰ ਪੰਜ ਸਾਲ ਸੀ ਸੀ ਉਹਨੂੰ।
ਤੁਸੀਂ ਚਾਰ ਪੰਜ ਸਾਲ ਦੇ ਸੀ, ਮਤਲਬ ਤੁਹਾਨੂੰ ਜੰਗ ਦੇ ਹਾਲਾਤਾਂ ਦਾ ਪਤਾ ਨਹੀਂ ਹੈ ਫਿਰ?
ਇੰਨਾ ਪੂਰਾ ਨਹੀਂ ਪਤਾ, ਲੇਕਿਨ ਬਰਦਾਸ਼ਤ ਦੀ ਇੱਕ ਹੱਦ ਹੁੰਦੀ ਹੈ। ਜਿੰਨਾ ਦੇਸ਼ ਬਰਦਾਸ਼ਤ ਕਰਨਾ ਚਾਹੁੰਦਾ ਸੀ, ਉਹ ਕਰ ਚੁੱਕਿਆ। ਹੁਣ ਦੇਸ਼ ਬਰਦਾਸ਼ਤ ਕਰਨ ਦੇ ਹੱਕ 'ਚ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਕਾਰਵਾਈ ਹੋਵੇ, ਆਰ ਪਾਰ ਦੀ ਕਾਰਵਾਈ ਜੋ ਹੋਏ।
ਮੰਨਦੇ ਹਾਂ ਕਿ ਪਹਿ ਜੋ ਪਹਿਲਗਾਮ ਦੇ ਵਿੱਚ ਹੋਇਆ ਬਹੁਤ ਹੀ ਨਿੰਦਨੀय ਹੈ, ਬਹੁਤ ਕਰੂਰਤਾ ਵਾਲਾ ਉਹ ਦਿਨ ਸੀ ਜਿਸ ਦਿਨ ਆਤੰਕੀ ਹਮਲਾ ਹੋਇਆ। ਤੁਹਾਨੂੰ ਲੱਗਦਾ ਕਿ ਜੰਗ ਦੇ ਵਿੱਚ ਜਿਸ ਤਰ੍ਹਾਂ ਲੋਕ ਘਰਾਂ 'ਚ ਨੇ, ਬਾਰਡਰਾਂ ਤੇ ਨੇ, ਜਾਂ ਅਸੀਂ ਵੀ ਇਸ ਜਗ੍ਹਾ ਤੇ ਆ, ਉਦੋਂ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ?
ਦੇਖੋ ਜੀ, ਉਹਦਾ ਤੇ ਹਾਲਾਤ ਦੋਵੇਂ ਪਾਸੇ ਇਦਾਂ ਹੋਣੇ ਆ, ਟੈਨਸ਼ਨ ਦੋਵੇਂ ਪਾਸੇ ਹੋਣੀ ਹੈ, ਲੇਕਿਨ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਆਪਣੇ ਘਰ 'ਚ ਸੇਫ ਰਹੋ, ਕਿਸੇ ਤਰ੍ਹਾਂ ਦੀ ਘਬਰਾਹਟ ਕਰਨ ਦੀ ਕੋਈ ਲੋੜ ਨਹੀਂ ਹੈਗੀ। ਘਰ 'ਚ ਰਾਸ਼ਨ ਪਾਣੀ ਹਰ ਬੰਦੇ ਨੇ ਇਕੱਠਾ ਕੀਤਾ, ਖਾਈ ਜਾਓ ਔਰ ਦੇਸ਼ ਦੇ ਨਾਲ ਮੋਢੇ ਮੋਢਾ ਲਾ ਕੇ ਚੱਲੋ, ਜੋ ਹਰ ਸਮੇਂ ਦੀ ਮੰਗ ਹੈਗੀ ਹੈ। ਮੋਦੀ ਸਾਹਿਬ ਦੇ ਨਾਲ ਮੋਢੇ ਮੋਢਾ ਲਾ ਕੇ ਚੱਲੋ। ਅਗਰ ਅੱਜ ਸਾਨੂੰ ਭਾਰਤ ਸਰਕਾਰ ਕੋਈ ਅਸਲਾ ਦਿੰਦੀ ਹੈ, ਅਸੀਂ ਬਾਰਡਰ ਜਾਣ ਨੂੰ ਵੀ ਤਿਆਰ ਹਾਂ, ਬਿਲਕੁਲ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ। ਭਾਰਤ ਮਾਤਾ ਤੇ ਅਸੀਂ ਪੂਰੀ ਆਪਣੇ ਜਾਨ ਦੀ ਪਰਵਾਹ ਨਹੀਂ ਕਰਾਂਗੇ।
ਅਗਰ ਤੁਹਾਨੂੰ ਫੌਜ ਦੇ ਨਾਲ ਭੇਜਿਆ ਜਾਵੇ ਤਾਂ ਤੁਸੀਂ ਜਾਓਗੇ?
ਬਿਲਕੁਲ ਜਾਵਾਂਗੇ ਜੀ, ਅਸੀਂ ਬਿਲਕੁਲ ਜਾਣ ਨੂੰ ਤਿਆਰ ਹਾਂ। ਸਾਨੂੰ ਬਿਲਕੁਲ ਆਗਿਆ ਮਿਲੇ ਮੋ- ਮੋਦੀ ਸਾਹਿਬ ਦੀ, ਅਸੀਂ ਫੌਜ ਨਾਲ ਬਾਰਡਰ ਜਾਣ ਨੂੰ ਬਿਲਕੁਲ ਤਿਆਰ ਹਾਂ।
ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਮੌਕ ਡਰਿਲ ਦਾ ਸਮਾਂ ਨਿਯਤ ਕੀਤਾ ਗਿਆ ਸੀ, ਮੌਕ ਡਰਿਲ ਸਾਇਰਨ ਵਜਾ ਕੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਅਗਰ ਅੱਜ ਤੋਂ ਬਾਅਦ ਸਾਇਰਨ ਵੱਜਦਾ ਤਾਂ ਤੁਸੀਂ ਆਪਣੇ ਆਪ ਨੂੰ ਸੇਫ ਕਰੋ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਜੋ ਬੋਲਬਾਣੀ ਆ ਉਹ ਲੋਕ ਰੱਖਦੇ ਨੇ, ਜੋ ਹਾਲਾਤ ਬਣੇ ਹੋਏ ਨੇ, ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਵੱਖ-ਵੱਖ ਤਰ੍ਹਾਂ ਦੇ ਸੁਝਾਅ ਨੇ, ਉਹ ਗੱਲਬਾਤ ਵੀ ਜ਼ਰੂਰ ਕਰਦੇ ਹਾਂ। ਸਾਡੇ ਕੋਲ ਉਮਰ ਦਰਾਜ਼ ਬਜ਼ੁਰਗ ਖੜੇ ਹੋਏ ਨੇ, ਸ਼ਾਇਦ ਇਹਨਾਂ ਨੇ ਪੁਰਾਣੇ ਸਮੇਂ ਦੇਖੇ ਹੋਣਗੇ। ਜੋ ਹਾਲਾਤ ਅੱਜ ਬਣੇ ਹੋਏ ਨੇ, ਤੁਸੀਂ ਕੀ ਚਾਹੁੰਦੇ ਹੋ, ਜੰਗ ਹੋਣੀ ਚਾਹੀਦੀ ਹੈ?
ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ। ਜੰਗ ਦੇ ਜਿਹੜੇ ਆ ਨੁਕਸਾਨ ਅਸੀਂ ਵੇਖੇ ਹੋਏ ਆ ਪੈਂਹਠ 'ਚ ਵੀ, ਇਕਹੱਤਰ ਦੇ ਵਿੱਚ ਵੀ। ਇਹ ਵਿਨਾਸ਼ ਕਰਦੀ ਆ, ਕਿਸੇ ਦਾ ਭਲਾ ਨਹੀਂ ਕਰਦੀ। ਔਰ ਜਿਹੜੇ ਲੀਡਰ ਆ, ਇਹਨਾਂ ਤੇ ਕਿਸੇ ਨੇ ਨਹੀਂ ਮਰਨਾ। ਜਿੰਨੇ ਮਰਨੇ ਆ, ਉਹ ਮਾਵਾਂ ਦੇ ਪੁੱਤ ਮਰਨੇ ਆ।
ਅਸੀਂ ਹੁਣ ਇੱਥੇ ਲੋਕਾਂ ਦੇ ਨਾਲ ਗੱਲ ਵੀ ਕੀਤੀ ਸੀ, ਕੁਝ ਲੋਕ ਚਾਹੁੰਦੇ ਨੇ ਜੰਗ ਹੋਵੇ, ਸ਼ਾਇਦ ਉਹਨਾਂ ਨੇ ਉਹ ਸਮਾਂ
ਉਹਨਾਂ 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 ਨੂੰ ਜਿਹੜੇ ਕਹਿੰਦੇ ਨਾ ਜੰਗ ਹੋਵੇ, ਉਹਨਾਂ ਨੂੰ ਸਿਪਾਹੀ ਭਰਤੀ ਕਰਕੇ ਬਾਰਡਰ ਤੇ ਭੇਜ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਮਨ ਦਾ ਚਾਅ ਲਾਹ ਲੈਣ।
ਕਿਉਂਕਿ ਅਸੀਂ ਪਹਿਲਾਂ ਵੀ ਇੱਕ ਬਜ਼ੁਰਗ ਦੇ ਨਾਲ ਗੱਲ ਕੀਤੀ ਸੀ, ਤੁਹਾਡੇ ਨਾਲ ਤਾਂ ਕਰ ਰਹੇ ਹੋ ਕਿਉਂਕਿ ਤੁਸੀਂ ਇਸ ਦੇ ਹਿਸਾਬ ਨਾਲ ਬਹੁਤ ਕੁਝ ਦੇਖ ਚੁੱਕੇ ਹੋ। ਅਸੀਂ ਅਜੇ ਤੁਹਾਡੇ ਅੱਗੇ ਬੱਚੇ ਆ, ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਤੋਂ ਸੁਣਿਆ ਕਿ ਕੀ ਹਾਲਾਤ ਹੁੰਦੇ ਨੇ, ਮਾਵਾਂ ਪੁੱਤ ਨਹੀਂ ਸੰਭਾਲਦੀਆਂ।
ਮਾਵਾਂ ਪੁੱਤ ਨਹੀਂ ਸੰਭਾਲਦੀਆਂ। ਜਿਹੜੇ ਵਪਾਰੀ ਵਰਗ ਵਰਗ ਆ, ਇਹਨੇ ਸਾਰੀਆਂ ਚੀਜ਼ਾਂ ਦਾ ਮਤਲਬ ਸਟੋਰ ਕਰ ਲੈਣੀਆਂ ਇਹਨਾਂ ਨੇ, ਉਹ ਮਤਲਬ ਦੂਰੇ ਦੂਰੇ ਤੀਰੇ ਭਾਵਾਂ ਦੇ ਵੇਚਣੀਆਂ ਔਰ ਗਰੀਬ ਬੰਦੇ ਨੂੰ ਰੋਟੀ ਕਮਾਉਣੀ ਔਖੀ ਹੋ ਜਾਣੀ ਹੈ। ਕੋਈ ਕੰਮ ਨਹੀਂ ਕਿਸੇ ਨੂੰ ਮਿਲਣਾ, ਨਾ ਕਿਸੇ ਨੂੰ ਨਵਾਂ ਸਾਈਕਲ ਖਰੀਦਣਾ, ਨਾ ਨਵੇਂ ਕੱਪੜੇ ਖਰੀਦਣੇ, ਨਾ ਨਵਾਂ ਨਵਾਂ ਬੂਟ ਖਰੀਦਣਾ। ਸਾਰਾ ਬਿਜ਼ਨਸ ਜਿਹੜਾ ਉਹ ਠੱਪ ਹੋ ਕੇ ਰਹਿ ਜਾਊਗਾ। ਇਹ ਕਰਕੇ ਮਤਲਬ ਅਸੀਂ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਕਰਦੇ ਹਾਂ ਵੀ ਇਹ ਜੰਗ ਕਿਸੇ ਤਰ੍ਹਾਂ ਟਲ ਜਾਵੇ।
ਹੁਣ ਤੁਸੀਂ ਚਾਹੁੰਦੇ ਹੋ ਕਿ ਜੰਗ ਨਹੀਂ ਲੱਗਣੀ ਚਾਹੀਦੀ, ਹਾਲਾਤ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਹੁਣ ਵੀ ਤੁਸੀਂ ਚਾਹੁੰਦੇ ਹੋ ਕਿ ਮਾਲਕ ਕਰੇ ਇਹ ਸਥਿਤੀ ਟਲ ਜਾਵੇ, ਜੰਗ ਨਾ ਲੱਗੇ। ਪਹਿਲਾਂ ਤੁਸੀਂ ਜਿਵੇਂ ਦੱਸਿਆ ਕਿ ਪੈਂਹਠ ਔਰ ਇਕਹੱਤਰ ਦੀ ਜੰਗ ਤੁਸੀਂ ਦੇਖੀ ਹੈ, ਕੋਈ ਪੈਂਹਠ ਜਾਂ ਇਕਹੱਤਰ ਦੀ ਜੰਗ ਦਾ ਥੋੜਾ ਵਾਕਿਆ ਬਿਆਨ ਕਰ ਸਕਦੇ ਹੋ?
ਪੈਂਹਠ ਦੇ ਇਕਹੱਤਰ ਦੇ ਵਿੱਚ ਇਹ ਸੀਗਾ ਵੀ ਜਦੋਂ ਮਿਲਟਰੀ ਲੰਘਦੀ ਸੀ ਨਾ, ਤੇ ਲੋਕ ਰੋਟੀਆਂ ਪਕਾ ਕੇ ਘਰੋਂ ਦਾਲ ਸਬਜ਼ੀ ਲੈ ਕੇ ਬੰਨ੍ਹ ਕੇ ਤੇ ਬਕਾਇਦਾ ਮਗਰ ਉਹਨਾਂ ਦੇ ਸੁੱਟਦੇ ਹੁੰਦੇ ਸੀ ਵੀ ਲੈ ਕੇ ਜਾਓ। ਉਹ ਖੜਦੇ ਜਾਂ ਨਹੀਂ ਖੜਦੇ ਵੱਖਰੀ ਗੱਲ ਸੀ, ਪਰ ਅੱਜ ਜੋ ਹਾਲਾਤ ਦੇਸ਼ ਦੇ ਪੈਦਾ ਕਰ ਦਿੱਤੇ ਆ ਲੀਡਰਾਂ ਨੇ, ਕਿਸੇ ਨੇ ਸੁੱਟਣ ਦੀ ਕੋਈ ਗੱਲ ਨਹੀਂ, ਨਫ਼ਰਤ ਹੀ ਇੰਨੀ ਬਣਾ ਦਿੱਤੀ ਆ ਵੀ ਮਤਲਬ ਹੁਣ ਕੋਈ ਇਹੋ ਜਿਹੀ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਵੀ ਲੋਕ ਜਿਹੜੇ ਆ ਮਤਲਬ ਇਸ ਤਰ੍ਹਾਂ ਕਰਨਗੇ। ਤੇ ਦੂਸਰਾ ਉਦੋਂ ਮਤਲਬ ਅੱਜ ਜਿੰਨੇ ਰੇਡੀਓ ਟੀਵੀ ਆ ਨਾ, ਸਭ ਦੇ ਉੱਤੇ ਅੱਗੇ ਦੇਸ਼ ਭਗਤੀ ਦੇ ਗਾਣੇ ਆਉਂਦੇ ਸੀ ਇਹਨਾਂ ਦਿਨਾਂ ਦੇ ਵਿੱਚ, ਜਦੋਂ ਤਣਾਅ ਹੁੰਦਾ ਸੀ ਵੀ ਇਹ ਭਾਰਤ ਮਹਾਨ ਆ, ਸਾਡਾ ਦੇਸ਼ ਸਭ ਕੁਝ ਆ। ਅੱਜ ਉਹ ਨੰਗੇ ਨਾਚ ਹੋ ਰਿਹਾ ਸਾਰੇ ਟੀਵੀ ਚੈਨਲਾਂ ਦੇ, ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ ਜੰਗ ਦੇ ਮਾਹੌਲ ਦਾ ਜਾਂ ਕੋਈ ਵੀ।
ਤੁਸੀਂ ਹਾਲਾਤ ਦੇਖਿਆ, ਤੁਸੀਂ ਸਾਨੂੰ ਦੱਸਿਆ ਵੀ ਆ, ਤੁਸੀਂ ਦੱਸਿਆ ਵੀ ਆ, ਪਰ ਕੁਛ ਅਜਿਹੀਆਂ ਗੱਲਾਂ ਜੋ ਅੱਜ ਦੇ ਲੋਕ ਬੜੇ, ਅਸੀਂ ਨੌਜਵਾਨਾਂ ਨੂੰ ਸੁਣਦੇ ਆ, ਜੰਗ ਦਾ ਨਾਂ ਸੁਣ ਕੇ ਬੜਾ ਖੁਸ਼ ਹੁੰਦੇ ਆ, ਕੁਛ ਉਹੋ ਜਿਹੀਆਂ ਦਰਦਨਾਕ ਗੱਲਾਂ ਜੋ ਤੁਸੀਂ ਦੇਖੀਆਂ ਹੋਣ।
ਵੇਖੋ ਜੀ, ਅੱਜ ਹੀ ਹੋਈ ਹੈ ਆ ਰੀਸੈਂਟ, ਅੱਜ ਹੀ ਮਤਲਬ ਹੁਣ ਜੰਗ ਦਾ ਪਹਿਲਾ ਜਿਹੜਾ ਕੰਮ ਹੋਇਆ ਵੀ ਦਰ ਗੁਰਦੁਆਰੇ ਦੇ ਉੱਤੇ ਪੁੰਛ ਦੇ ਵਿੱਚ ਜਾ ਕੇ ਦਰਵਾ ਬੰਬ ਡਿੱਗਾ, ਔਰ ਤਿੰਨ ਬੰਦੇ ਰਾਗੀ ਕੀਰਤਨ ਕਰਦੇ ਜਿਹੜੇ ਆ ਉਹ ਪੂਰੇ ਹੋ ਗਏ ਆ, ਇੱਕ ਉੱਥੇ ਲੜਕੀ ਪੂਰੀ ਹੋ ਗਈ ਹੈ। ਅਜੇ ਤਾਂ ਜੰਗ ਦੀ ਸ਼ੁਰੂਆਤ ਆ ਤੇ ਅੱਜ ਹੀ ਪਹਿਲੇ ਦਿਨ ਆਪਣੀਆਂ ਅਖਬਾਰਾਂ ਵੀ ਕਹਿ ਰਹੀਆਂ ਵੀ ਦਸ ਬੰਦੇ ਜਿਹੜੇ ਇੰਡੀਆ ਦੇ ਆ ਪਹਿਲਾਂ ਕੱਲ੍ਹ ਕੱਲ੍ਹ ਪਰਸੋਂ ਪਾਕਿਸਤਾਨ ਦੇ ਜਵਾਬੀ ਫਾਇਰਿੰਗ 'ਚ ਮਾਰੇ ਗਏ ਆ, ਤੇ ਇਹਨਾਂ ਦਾ ਤਾਂ ਕਿਸੇ ਦਾ ਕਸੂਰ ਹੀ ਨਹੀਂ ਜਿਹੜੇ ਮਾਰੇ ਜਾ ਰਹੇ ਆ।
ਇਸ ਵੇਲੇ ਸਾਡੀਆਂ ਕੁਝ ਭੈਣਾਂ ਸ਼ਾਇਦ ਬਾਜ਼ਾਰ ਚੋਂ ਆ ਰਹੀਆਂ ਨੇ। ਭੈਣ, ਅੱਜ ਹੁਣ ਕੋਈ ਜੰਗ ਦੀ ਜਿੱਦਾਂ ਲੱਗਦਾ ਤੁਹਾਨੂੰ ਕੋਈ ਦਿਲ ਦੇ ਵਿੱਚ ਡਰ ਜਾਂ ਕੋਈ ਚੀਜ਼?
ਤੇ ਲੱਗਦਾ ਹੀ ਪਿਆ ਏ, ਡਰ ਤੇ ਹੁੰਦਾ ਹੀ ਹੈ। ਹਾਂਜੀ, ਡਰ ਤੇ ਹਰ ਚੀਜ਼ ਦਾ ਆ।
ਹਰ ਇੱਕ ਨੂੰ ਡਰ ਹੀ ਹੈ, ਸਾਨੂੰ ਵੀ ਡਰ ਹੀ ਹੈ। ਤੇ ਲੜਾਈ ਲੱਗਣ ਵਾਲੀ ਤਾਂ ਸਾਡੇ ਘਰ 'ਚ ਖਾਣ ਨੂੰ ਨੀ ਕੁਛ ਲੱਭੇਗਾ ਤੇ ਲੜਾਈ ਕੀ ਕਰਨੀ ਹੈ।
ਅਗਰ ਤੁਸੀਂ ਹੁਣ ਕਹਿ ਰਹੇ ਹੋ ਕਿ ਖਾਣ ਨੂੰ ਨਹੀਂ ਲੱਭੇਗਾ, ਲੜਾਈ ਨੇ ਜਾਂ ਕਿਸੇ ਗੋਲੀ ਨੇ ਕਿਸੇ ਨੂੰ ਇਹ ਨਹੀਂ ਦੇਖਣਾ ਕਿ ਇਹ ਭੁੱਖਾ ਜਾਂ ਰੱਜਿਆ। ਅਗਰ ਤੁਸੀਂ ਨਹੀਂ ਰਹੋਗੇ ਤਾਂ ਰਾਸ਼ਨ ਨੂੰ ਕੀ ਕਰੋਗੇ?
ਸਹੀ ਗੱਲ ਹੈ, ਇਹ ਤੇ ਹੈ, ਇਹ ਤੇ ਸਹੀ ਹੈ।
ਦੇਖੋ ਤੁਸੀਂ ਭੈਣਾਂ, ਤੁਸੀਂ ਕੀ ਚਾਹੁੰਦੀ ਹੋ? ਕਿਉਂਕਿ ਅਸੀਂ ਲੋਕਾਂ
ਲੱਗੇ ਵੀ ਨਾ ਲੱਗੇ, ਇਹੋ ਹੀ ਕਹਿੰਦੇ ਅਸੀਂ ਤੇ।
ਨਾ ਲੱਗੇ ਲੜਾਈ, ਨਾ ਲੱਗੇ ਬਸ।
ਤੁਸੀਂ ਸ਼ਾਇਦ ਪੁਰਾਣਾ ਸਮਾਂ ਨਹੀਂ ਦੇਖਿਆ, ਮੈਂ ਵੀ ਨਹੀਂ ਦੇਖਿਆ, ਲੇਕਿਨ ਜੋ ਬਜ਼ੁਰਗਾਂ ਤੋਂ ਸੁਣਦੇ ਆ, ਤੁਸੀਂ ਕੀ ਚਾਹੁੰਦੇ ਹੋ? ਕਿਉਂਕਿ ਸਾਡਾ ਕੈਮਰਾ
ਤੇ ਇਸ ਟਾਈਮ 'ਚ ਬੜਾ ਫਰਕ ਹੈਗਾ ਏ। ਇਹ ਸਾਨੂੰ ਲੱਗਦਾ ਕਿ ਉਹ ਟਾਈਮ ਤੇ ਚੱਲ ਉਹਨਾਂ ਨੂੰ ਸਮਝੋ ਕੇ, ਪਰ ਇਹ ਵਾਲਾ ਟਾਈਮ ਬਹੁਤ ਮਹਿੰਗਾਈ ਨੇ ਕੀਤਾ ਹੈ ਖਰਾਬ। ਤੇ ਗਾਂਹ ਕੋਈ ਇਸ ਤਰ੍ਹਾਂ ਦੇ ਲੋਕ ਜਿਹੜੇ ਵਿਚਾਰੇ ਰੋਜ਼ ਆਪਣਾ ਕਮਾ ਕੇ ਖਾਂਦੇ ਨੇ, ਤੇ ਜਿੰਨਾ ਕੁ ਹੈਗਾ ਉਹ ਤੇ ਖਾ ਕੇ, ਜਿਹੜੇ ਵਿਚਾਰੇ ਰੋਜ਼ ਉਹ ਕੀ ਕਰਨਗੇ? ਇਹਨਾਂ ਵਾਸਤੇ ਤਾਂ ਬਹੁਤ ਮੁਸ਼ਕਿਲ ਹੈ। ਇਸ ਲਈ ਕਹਿੰਦੇ ਕਿ ਕੁਛ ਵੀ ਨਾ ਹੋਏ, ਕਿ ਕੋਈ ਲੜਾਈ ਨਾ ਲੱਗੇ, ਕਿ ਇੱਦਾਂ ਹੀ ਸਮਝੌਤਾ ਹੋ ਜੇ ਦੋਨਾਂ ਦੇਸ਼ਾਂ ਦੇ ਵਿੱਚ।
ਜਿਹਨਾਂ ਵਿਚਾਰੇ ਦਿਹਾੜੀ ਦੱਪਾ ਲਾਉਂਦੇ ਆ, ਆਪਣੇ ਆਪਣੇ ਘਰਾਂ ਦੇ ਵਿੱਚ ਆਪਣੇ ਰਾਜੀ ਰਹਿਣ, ਸਾਰੇ ਰਹਿਣ।
ਅਸੀਂ ਤਾਂ ਇਹੋ ਹੀ ਕਹਿੰਦੇ ਆ।